ਸਤਿ ਸ੍ਰੀ ਅਕਾਲ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੇਰੇ ਕੋਲੇ ਬਾਈ ਜੀ ਹੁਣੀ ਆਏ ਨੇ, ਮੌੜ ਪਿੰਡ ਹੈ ਇਹਨਾਂ ਦਾ, ਜਿਹੜਾ ਮੌੜ ਕਲਾਂ ਜੀ, ਤੇ ਡਿਸਟ੍ਰਿਕਟ ਬਠਿੰਡੇ ਤੋਂ ਆਏ ਨੇ ਵੀ ਵੀਰ ਜੀ ਹੁਣੀ।
ਮੌੜ ਕਲਾਂ। ਡਿਸਟ੍ਰਿਕਟ ਬਠਿੰਡਾ।
ਇਹਨਾਂ ਨੇ ਚੂਚਾ ਸਾਡੇ ਕੋਲੋਂ ਢਾਈ ਸੌ ਚੂਚਾ ਬੁੱਕ ਕਰਵਾਇਆ ਹੋਇਆ ਸੀ ਆਰ ਆਈ ਆਰ ਤੇ, ਪਰ ਇਹਨਾਂ ਨੂੰ ਮੈਂ ਪੰਜਾਹ ਚੂਚੇ ਬਲੈਕ ਐਸਟਰਲੋਪ ਆਪਦੀ ਜ਼ਿੰਮੇਵਾਰੀ ਤੇ ਦਿੱਤੇ ਨੇ। ਤੇ ਇਹਨਾਂ ਦੇ ਮ- ਮਨ 'ਚ ਵਹਿਮ ਸੀ ਵੀ ਬਲੈਕ ਐਸਟਰਲੋਪ ਦੇ ਐਗ ਦਾ ਫਰਕ ਹੈ ਪੂਰਾ, ਅ, ਮਤਲਬ ਬਰਾਊਨ ਨਹੀਂ ਹੁੰਦਾ, ਪਰ ਉਹ ਮੈਂ ਇਹਨਾਂ ਨੂੰ ਦੱਸਿਆ ਵੀ ਪਹਿਲਾਂ ਕੋਈ ਬਰੀਡ 'ਚ ਫਰਕ ਹੋਊਗਾ, ਪਿਓਰ ਬਰੀਡ ਦਿੱਤੀ ਆ। ਬਾਕੀ ਗੱਲਾਂ ਬਾਤਾਂ ਆਪਾਂ ਵੀਰ ਜੀ ਹੁਣਾਂ ਨਾਲ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਵੀ ਤੁਹਾਨੂੰ ਜਾਣਕਾਰੀ ਪੂਰੀ ਦਿੱਤੀ ਹੈ, ਕੋਈ ਘਾਟ ਤਾਂ ਨਹੀਂ। ਤੇ ਇਹਨਾਂ ਨੂੰ ਬੁਕਿੰਗ ਮਹੀਨਾ ਹੋ ਗਿਆ ਸੀ ਡ- ਕਰਾਈ ਨੂੰ, ਡੇਢ ਮਹੀਨਾ, ਤੇ ਉਸ ਤੋਂ ਤੇ ਇਹਨਾਂ ਨੂੰ ਜਾਣਕਾਰੀ ਦਿੰਦੇ ਆਏ ਆ ਵੀ ਸ਼ੈੱਡ ਕਿਵੇਂ ਤੁਸੀਂ ਤਿਆਰ ਕਰਨਾ ਹੈ, ਕਿਵੇਂ ਉਹਦੇ 'ਚ ਸਾਰਾ ਸਿਸਟਮ ਸਮਝਾਇਆ ਗਿਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਕੋਈ ਨਹੀਂ, ਆਪਾਂ ਜਦੋਂ ਤੁਸੀਂ ਬੁਕਿੰਗ ਕਰਾਈ ਸੀ ਜੀ ਤੇ ਉਸ ਟਾਈਮ ਤੁਹਾਨੂੰ ਅਹ, ਵੀ ਜਾਣਕਾਰੀ ਦਿੱਤੀ ਸੀ ਤੇ ਅੱਜ ਵੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਕਿਵੇਂ ਲੱਗਿਆ, ਕੋਈ ਘਾਟ ਤਾਂ ਨਹੀਂ?
ਨਾ ਨਾ ਹਾਂਜੀ। ਹਾਂਜੀ। ਨਹੀਂ ਨਹੀਂ ਜੀ, ਸਾਨੂੰ ਤੁਹਾਡੇ ਕਨੀ ਉਹ ਫੁੱਲ ਸੈਟਿਸਫੈਕਸ਼ਨ ਹੈ ਜੀ।
ਪੂਰੀ ਪੂਰੀ ਜਾਣਕਾਰੀ ਹੈ ਦਿੱਤੀ ਹੈ।
ਪੂਰੀ ਜਾਣਕਾਰੀ ਦਿੱਤੀ ਹੈ ਜੀ।
ਤੇ ਤੁਸੀਂ ਅਹ, ਸਾਡੇ ਮ- ਨਾਲ ਕਿਵੇਂ ਜੁੜੇ ਸੀ, ਇੱਕ ਤਾਂ ਇਹ ਮਤਲਬ YouTube ਤੇ ਤੁਸੀਂ ਵੀਡੀਓ ਦੇਖੀਆਂ ਸੀ ਸਾਡੀਆਂ, ਵੀਡੀਓ ਦੇ ਵਿੱਚ ਜੋ ਅਸੀਂ ਸੱਚਾਈ ਤੁਹਾਨੂੰ ਦੱਸਾਂਗੇ ਉਹੀ ਆ- ਤੁਹਾਨੂੰ ਅੱਗੇ ਆਉਣ ਵਾਲੇ ਸਮੇਂ 'ਚ ਵੀ ਅੱਜ ਵੀ ਉਹੀ ਸੱਚਾਈ ਹੋਊਗੀ ਸਾਡੀ।
YouTube 'ਤੇ ਵੀਡੀਓ ਜੁੜੇ ਸੀ, ਵੀਡੀਓ ਸੀ। ਹਾਂਜੀ।
ਤੇ ਬਰੀਡ ਪਿਓਰ ਹੋਊਗੀ ਜੀ। ਤੇ ਚੂਚੇ ਨੇ ਇਹਨੇ ਆਂਡੇ ਵਾਲੀ ਬਰੀਡ ਤੁਹਾਨੂੰ ਦਿੱਤੀ, ਆਰ ਆਈ ਆਰ ਆਂਡੇ ਹੀ ਆਂਡੇ ਦੇਣੇ ਨੇ ਇਹਨੇ। ਅ, ਇਹ ਨਹੀਂ ਹੈਗਾ weight ਇਹਦਾ ਆਰ ਆਈ ਆਰ ਦਾ ਘੱਟ ਹੋਊ, ਜਿੱਥੇ weight ਜ਼ਿਆਦਾ ਹੋਊ ਆਰ ਆਈ ਆਰ ਤੋਂ 'ਚ ਫਰਕ ਹੋਊਗਾ ਕੁਛ ਜੇ ਜ਼ਿਆਦਾ weight।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਾਂ ਵੀ ਥੋੜ੍ਹਾ ਜਿਹਾ ਖੁਰਾਕ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਜਾਣਕਾਰੀ ਦਿੱਤੀ ਵੀ ਹੈ, ਦੇਵਾਂਗੇ ਵੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਗੱਲਬਾਤ ਤੁਸੀਂ ਦੱਸੋ ਵੀ ਤੁਹਾਨੂੰ ਅ, ਕੋਈ ਮੁਸ਼ਕਲ ਆਈ ਹੋਵੇ, ਅ, ਕੋਈ ਜਾਂ ਜੋ ਵੀ ਹੈਗਾ ਉਹਦੇ ਬਾਰੇ ਪਹੁੰਚਣ 'ਚ ਕੋਈ ਦਿੱਕਤ ਆਈ ਹੋਵੇ।
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ, ਚੂਚਾ ਠੀਕ ਹੈ, ਜਿਵੇਂ ਕਿਹਾ ਸੀ ਉਵੇਂ ਹੀ ਹੈ ਨਾ?
ਹਾਂਜੀ ਹਾਂਜੀ, ਜਿਵੇਂ ਗੱਲ ਹੋਈ ਸੀ ਉਵੇਂ ਹੀ ਸਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਤੁਸੀਂ ਸ਼ੈੱਡ ਦੇ ਵਿੱਚ ਤੁਹਾਨੂੰ ਸਮਝਾਇਆ ਸੀ ਜੋ ਉਵੇਂ ਸਾਰਾ ਕਰੀ ਹੋਈ ਹੈ ਨਾ ਤਿਆਰੀ?
ਹਾਂਜੀ, ਸਾਰੀ
ਬਾਈ ਜੀ ਉਹਨਾਂ ਨੂੰ ਮੈਂ ਸਾਰਾ ਦੱਸਤਾ ਸੀ ਵੀ ਚੌਲਾਂ ਦਾ ਸਿਲਕਾ ਪਾਉਣਾ ਜਾਂ ਕਲੀ ਕਰਨੀ ਹੈ, ਜੋ ਕੁਛ ਇਹਨਾਂ ਨੂੰ ਜਾਣਕਾਰੀ ਪ੍ਰੋਪਰ, ਉਹ ਤੋਂ ਸੰਤੁਸ਼ਟ ਹੋ ਜੀ ਤੁਸੀਂ?
ਹਾਂਜੀ ਹਾਂਜੀ, ਪੂਰੀ।
ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਬਰੀਡ, ਮੈਂ ਆਪਣੀ ਜ਼ਿੰਮੇਵਾਰੀ ਨਾਲ ਤੁਹਾਨੂੰ ਬਲੈਕ ਐਸਟਰੋਲੋਪ ਪੰਜਾਹ ਚੂਚੇ ਦਿੱਤੇ ਨੇ, ਯਾਦ ਰੱਖੋਗੇ ਤੁਸੀਂ ਇਹ ਪੰਜਾਹ ਨੂੰ।
ਠੀਕ ਹੈ ਜੀ।
ਬਾਕੀ ਤਾਂ ਜਿਹੜੀ ਹੈਗੀ ਆ ਪਿਓਰ ਬਰੀਡ ਹੈ, ਮੈਨੂੰ ਮਾਣ ਹੈ ਆਪਦੇ ਕੰਮ ਤੇ, ਪਰ ਜਿਹੜੇ ਇਹ ਵੀ ਦਿੱਤੇ ਨੇ ਨਾ ਤੁਸੀਂ, ਇਹ ਤੇ ਇਹ ਵੀ ਕਹੋਗੇ ਅੱਗੇ ਤੋਂ ਵੀ ਹਾਂ ਇਹ ਉਹ ਚੂਚਾ ਹੈਗਾ ਸੀ ਬਲੈਕ ਐਸਟਰੋਲੋਪ, ਇਹਦੀ ਬਹੁਤ ਹੀ ਮੰਗ ਹੈ ਤੇ ਮੈਂ ਤੁਹਾਨੂੰ ਇਸੇ ਕਰਕੇ ਇਹ ਚੂਚਾ ਦਿੱਤਾ ਹੈ।
ਠੀਕ।
ਰੇਟ ਇਹਦਾ ਮੈਂ ਇਹਦੇ ਤੇ ਵੀ ਦੱਸ ਦਿੰਦਾ ਔਨ ਕੈਮਰਾ, ਦਸ ਰੁਪਈਏ ਰੇਟ ਦਾ ਫਰਕ ਹੁੰਦਾ ਆਮ ਚੂਚੇ ਦਾ ਤੇ ਇਹਦੇ ਬਾਕੀ ਬਰੀਡਾਂ ਨਾਲੋਂ ਬਲੈਕ ਐਸਟਰੋਲੋਪ ਦਾ, ਪਰ ਆਪਾਂ ਉਸੇ ਰੇਟ ਹੀ ਦਿੱਤਾ ਜੀ। ਤੇ ਦਸ ਰੁਪਈਏ ਇੱਕ ਦਿਨ ਦੇ ਚੂਚੇ ਦਾ ਤੇ ਆਰ ਆਈ ਆਰ ਤੇ ਬਲੈਕ ਐਸਟਰੋਲੋਪ ਦਸ ਰੁਪਏ ਦਾ ਫਰਕ ਹੈ, ਅ, ਪਰ ਇਹ ਆਪਾਂ ਉਸੇ ਰੇਟ ਹੀ ਇਹਨਾਂ ਨੂੰ ਦਿੱਤਾ ਹੈ ਤੇ ਬਹੁਤ ਵਧੀਆ ਬਰੀਡ ਹੈ ਜੀ। ਤੁਸੀਂ ਕੰਮ ਕਰੋ, ਅੱਗੇ ਕੋਈ ਵੀ ਲੋੜ ਹੋਊ ਤੁਹਾਨੂੰ ਅਸੀਂ ਅ, ਮਤਲਬ ਮਦਦ ਪੂਰੀ ਕਰਾਂਗੇ। ਤੇ ਜਦੋਂ ਵੀ ਤੁਹਾਨੂੰ ਤੁਸੀਂ ਕੋਈ ਪੁੱਛਣਾ ਹੋਵੇ ਤਾਂ ਦੱਸੋ।
ਨਹੀਂ ਜੀ, ਬਾਕੀ ਸਾਨੂੰ ਜਿਉਂ ਜਿਉਂ ਲੋੜ ਪਊ ਤੁਹਾਨੂੰ ਫੋਨ 'ਤੇ ਕਨੈਕਟ ਕਰਕੇ ਤੁਹਾਡੇ ਨਾਲ ਉਹ ਵੀ ਗੱਲ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਸ ਸ਼ੈੱਡ ਦੀ ਤਿਆਰੀ ਹੈ ਤੁਹਾਡੀ, ਜਾ ਕੇ ਇਹਨਾਂ ਨੂੰ ਸਾਂਭੋ ਤੇ ਕੋਈ ਲੋੜ ਹੋ ਮੈਨੂੰ ਤੁਸੀਂ ਕਾਲ ਕਰ ਲਿਓ।
ਹਾਂਜੀ।
ਬਾਕੀ ਵੀ ਮੈਂ ਕਹਿਣਾ ਚਾਹੁੰਦਾ, ਜਿਹੜੇ ਵੀ ਸਾਡੇ ਵੀਰ ਭਰਾ ਪੰਜਾਬ ਦੇ ਜਾਂ ਕੋਈ ਪ੍ਰਾਈਵੇਟ ਨੌਕਰੀ ਕਰਦੇ ਨੇ, ਬੇਰੁਜ਼ਗਾਰ ਨੇ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਲਓ, ਤੁਹਾਨੂੰ ਜਾਣਕਾਰੀ ਦੇਵਾਂਗੇ। ਜਾਣਕਾਰੀ ਤੋਂ ਬਾਅਦ ਤੁਸੀਂ ਸ਼ੁਰੂ ਕਰੋਗੇ ਤਾਂ ਤੁਹਾਡੀ ਪੂਰੀ ਹੈਲਪ ਕਰਾਂਗੇ ਜੀ। ਤੇ ਪਿਓਰ ਬਰੀਡ ਅਸੀਂ ਦਿੰਦੇ ਹਾਂ। ਜਦੋਂ ਪਿਓਰ ਬਰੀਡ ਮਿਲ ਚੱਲ ਜਿੱਥੇ ਚਲੀ ਗਈ, ਉਹਦੇ ਨਾਲ ਬਹੁਤ ਫਰਕ ਪੈਣਾ। ਖੁਰਾਕ ਘੱਟ ਖਾਣੀ ਹੈ ਇਹਨੇ ਜਸਨੀਤ, ਨਾ ਖੁਰਾਕ ਘੱਟ ਖਾਊਗੀ ਤੇ ਕਈ ਵਾਰੀ ਡਬਲ ਐਫ ਜੀ ਆਪਾਂ ਨੂੰ ਵਿੱਚ ਮਿਲ ਜਾਂਦੀ ਹੈ ਬਰੀਡ, ਉਹ ਖਰਚਾ ਡਬਲ ਹੋ ਜਾਂਦਾ। ਇਹਨਾਂ ਗੱਲਾਂ ਕਰਕੇ ਨੁਕਸਾਨ ਹੁੰਦਾ। ਤਾਂ ਆਪਾਂ ਤਾਂ ਇਹੀ ਗੱਲ ਕਹਿੰਦੇ ਆ, ਜਿੱਥੋਂ ਵੀ ਲੈਣਾ ਪਿਓਰ ਲਓ ਜੀ, ਤੰਦਰੁਸਤ ਚੂਚਾ ਲਓ। ਤੇ ਬਾਕੀ ਜਾਣਕਾਰੀ ਤੁਹਾਨੂੰ ਸਾਰੀ ਦਿੱਤੀ ਹੈ ਜੀ। ਤੇ ਜਿਨ੍ਹਾਂ ਨੇ ਵੀ ਬੁੱਕ ਕਰਾਉਣਾ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਤੇ ਫੋਨ ਕਰਕੇ ਬੁਕਿੰਗ ਕਰਵਾ ਸਕਦੇ ਹੋ ਜੀ। ਪਹੁੰਚ ਕੇ ਚਾਹੀਦੀ ਆਪਾਂ ਪਹੁੰਚ ਵੀ ਦੇ ਦਾਂਗੇ। ਚੂਚਾ ਵੀਰ ਜੀ ਉਹਨਾਂ ਦੇ ਸਾਹਮਣੇ ਪੈਕ ਕੀਤਾ ਤੇ ਜਿੱਥੇ ਇਹਨਾਂ ਨੂੰ ਦੱਸਿਆ ਵੀ ਤੁਹਾਨੂੰ ਕੋਈ ਲੱਗੇ ਵੀ ਘਾਟ ਹੈ, ਆਪਾਂ ਬੈਠੇ ਹਾਂ, ਆਪਾਂ ਉਹ ਪੂਰੀ ਕਰਾਂਗੇ। ਸਾਹਮਣੇ ਇਹਨਾਂ ਦੀ ਪੈਕਿੰਗ ਕੀਤੀ ਹੈ ਜੀ, ਇਹ ਨਹੀਂ ਹੋਊ ਵੀ ਪਰਦੇ ਪਿੱਛੇ ਕੋਈ ਆਪਾਂ ਉਹ ਕਰਨਾ। ਤੇ ਠੀਕ ਹੈ ਜੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।